ਮੇਲਾ ਅੱਖ ਮਟਕੇ ਦਾ, ਰੋਜ਼ਾਂ ਮੇਲਾ ਤੁਰ ਫਿਰ ਕੇ ਜਾਂ ਫਿਰ ਛਾਂਗੇ ਲੱਗੇ ਦਾ, ਮੇਲਾ ਛਾਂਗੇ ਲੱਗੇ ਦਾ, ਮੇਲਾ ਛਾਂਗੇ ਲੱਗੇ ਦਾ। ਮੇਲੇ ਦੇ ਵਿੱਚ ਕਰੇ ਕਮਾਲਾਂ ਢੋਲ ਪਿਆਰਾ ਦਾ, ਸੀ ਪਾਟਾ ਲੱਗਾ ਦਾ। ਮੇਲਣ ਬਣ ਕੇ ਵੇਖ ਮੇਲਣ ਮੇਲਾ ਯਾਰਾਂ ਦਾ, ਮੇਲਣ ਬਣ ਕੇ ਵੇਖ ਮੇਲਣ ਮੇਲਾ ਯਾਰਾਂ ਦਾ, ਮੇਲਣ ਬਣ ਕੇ ਵੇਖ ਮੇਲਣ ਮੇਲਾ ਯਾਰਾਂ ਦਾ।
ਮੈਂ ਘੁੰਮਦੇ ਹੀ ਰਿਹਾ, ਢੋਲ ਪਾ ਤੇ ਮਾਰ ਕੇ। ਮੈਂ ਫਿਰ ਢੋਲ ਤੈਨੂੰ ਵਿਖਾਉਣਾ ਹੀ ਕਿਸ ਤਰ੍ਹਾਂ ਵੱਜਦਾ ਵਾ।
ਕੋਈ ਗੱਲ ਤੈਨੂੰ
ਮੇਰੇ ਉਸਤਾਦ ਦਾ ਢੋਲ ਫਿਰ ਵਿਖਾਉਣਾ ਪੈਣਾ ਹੀ ਤੇ ਜਾਂ ਖਿੱਚ ਕੰਮ।
ਕੋਈ ਗੱਲ ਨੀ।
ਕੀ ਸੁਣਨਾ ਸੁਣਨਾ ਕੀ ਹੈ ਦੱਸੋ?
ਕਿਹੜਾ ਠੇਕੇ ਦਾ ਨਾਮ ਲਓ ਤੁਸੀਂ
ਢੋਲ ਪੂਰਾ ਵੱਜਣਾ ਚਾਹੀਦਾ ਈ।
ਭਾਈ? ਠੇਕੇ ਦਾ ਨਾਮ ਲਓ ਭਾਈ।
ਠੀਕ ਹੈ ਨਾ
ਕਿਹਦਾ?
ਉਹੋ ਹੀ ਉਹੋ ਹੀ ਕਿਹੜਾ ਠੇਕਾ ਕਹੋ
ਕਿਹੜਾ ਸੁਣਨਾ ਢੋਲ ਕਿਹੜਾ ਸੁਣਨਾ?
ਢੋਲੀ ਦੀ ਗੱਲ ਕਰਦੇ ਹੋ? ਚੁੱਚ ਮਾਈ ਮੇਰਾ ਉਸਤਾਦ ਆ, ਬੜੇ ਬੜੇ ਢੋਲੀ ਰਿਹਾ ਮੈਂ।
ਭਾਜੀ? ਨਹੀਂ, ਤੁਸੀਂ ਭੰਗੜਾ ਹੀ ਪਾਉਂਦੇ ਭਾਜੀ।
ਚਲੋ ਉਹ ਨਾਲ ਹੀ ਗੱਲਾਂ ਕਰਨੀਆਂ ਆਪਾਂ।
ਤੁਹਾਨੂੰ ਠੇਕੇ ਦਾ ਪਤਾ ਲੱਗ ਜਾਣਾ ਕਿ ਠੇਕਾ ਕਿਹਨੂੰ ਆਂਦੇ।
ਹਾਂ,
ਤੁਹਾਨੂੰ ਠੇਕੇ ਦਾ ਪਤਾ ਲੱਗ ਜਾਣਾ, ਠੇਕਾ ਕਿਹਨੂੰ ਕਹਿੰਦੇ।
ਕੀ ਮਤਲਬ ਠੇਕਾ?
ਠੇਕਾ ਤੁਹਾਨੂੰ ਪਤਾ ਹੀ ਨਹੀਂ ਮਤਲਬ ਭਾਜੀ।
ਠੇਕਾ ਛੱਡ, ਮੈਂ ਉਹ ਭਰਾ ਉੱਨੀ ਸੌ ਅਠਾਨਵੇਂ ਤੂੰ ਜੰਮਿਆ ਨਹੀਂ, ਮੈਂ ਦੂਰਦਰਸ਼ਨ ਜਲੰਧਰ ਤੇ ਭੰਗੜਾ ਪਾਉਂਦਾ ਰਿਹਾ ਤੇ ਆਦਾ ਵੀਰ ਮੇਰਾ ਭੰਗੜਾ ਪਾਈਏ ਆ ਇਹਨੂੰ ਲਾ ਤੂੰ।
ਠੇਕਾ ਹੁੰਦਾ ਵਾ ਤਾਲ ਦਾ ਨਾਮ ਹੁੰਦਾ ਵਾ, ਕਿਹੜਾ ਤਾਲ ਵਜਾਉਣਾ ਪਾਉਂਦੇ ਰਹੇ ਭਾਜੀ। ਮੈਂ ਵੀ ਮੈਂ ਵੀ ਜਲੰਧਰ ਦੂਰਦਰਸ਼ਨ ਦੇ ਕੰਮ ਕਰਦਾ ਭਾਜੀ।
ਉਹ ਵੀਰੇ ਛੋਟੇ, ਤੂੰ ਉੱਨੀ ਸੌ ਅਠਾਨਵੇਂ ਚ ਜੰਮਿਆ ਵੀ ਨਹੀਂ ਮੈਂ।
ਚਲੋ
ਆ ਜਾ ਆ ਆ ਲਾ ਆ, ਤੈਨੂੰ ਦੱਸਦਾ ਮੈਂ ਭੰਗੜਾ ਹੁੰਦਾ ਕੀ ਆ।
ਜਿਹੜਾ ਵੀ ਕਹਦੇ ਵੀ ਆਊਗਾ। ਚਲੋ ਚਲੋ ਵਜਾਓ। ਕੋਈ ਗੱਲ ਨੀ।
ਚੱਲ
ਵੇ ਮੈਂ ਪਾਣੀ ਪੂਰੇ ਤੱਕਣਾ, ਪੈੜੇ ਨੈਣ ਨਾ ਰਹਿੰਦੇ ਤੱਕਣਾ, ਤੇ ਅੱਲਾ ਜਾਣੇ ਤੇ ਯਾਰ ਕੀ ਜਾਣੇ, ਮੇਰਾ ਢੋਲ ਜਵਾਨੀਆਂ ਵਾਲੇ ਅੱਜ ਦੇ। ਆ ਗੱਲ ਭਾਈ ਬਹੁਤ ਵਧੀਆ ਜੀ, ਕਿਆ ਬਾਤ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਕਿਆ ਬਾਤ ਹੈ। ਰੰਗ ਬਰੰਗੀ ਦੁਨੀਆ ਗੂੜਾ ਪਿਆਰਾ ਦਾ ਗੂੜਾ।
ਮੈਂ ਤੁਹਾਨੂੰ ਦੱਸਿਆ ਸੀ ਵੀ ਵਿਸ਼ਾ ਕੋਈ ਵੀ ਹੋਵੇ, ਮਸਲਾ ਕੋਈ ਵੀ ਹੋਵੇ, ਮੇਰੀ ਕਿਸਮਤ ਹੀ ਪਤਾ ਨਹੀਂ ਇੱਦਾਂ ਦੀ ਆ ਵੀ ਪੰਗਾ ਪੈ ਹੀ ਜਾਣਾ ਹੁੰਦਾ। ਕਿੱਥੇ ਦੋ ਹਜ਼ਾਰ ਪੰਜੀ ਰਾਤ ਜਾਗੋ ਦਾ ਪ੍ਰੋਗਰਾਮ ਕਰਨ ਡਿਆ ਅਤੇ ਮੈਂ ਤਾਂ ਵੈਸੇ ਹੀ ਪਿਆਰ ਨਾਲ, ਕਿਉਂਕਿ ਮੈਂ ਤਾਂ ਜਿੰਨਾ ਸਟਾਫ ਹੈ ਨਾ, ਗਰੀਬ ਤੋਂ ਗਰੀਬ, ਡੀ ਜੇ ਵਾਲਾ, ਢੋਲੀ, ਸੱਭਿਆਚਾਰ, ਸਿੰਗਰ, ਕੈਟਰਿੰਗ ਵੇਟਰ, ਗੇਟਕੀਪਰ ਤੱਕ ਬੜੀ ਇੱਜ਼ਤ ਦਿੰਦਾ ਵੀ ਯਾਰ ਵਿਚਾਰੇ ਹਰ ਬੰਦਾ ਆਪਣੀ ਰੋਟੀ ਲਈ ਆਇਆ। ਪਰ ਇੱਥੇ ਤਾਂ ਯਾਰ ਸਾਰੇ ਫੰਨੇ ਖਾਂ ਹੀ ਬਣੇ ਫਿਰਦੇ, ਕਰੀਏ ਕੀ? ਮੈਂ ਤਾਂ ਇੰਨਾ ਕਿਹਾ ਢੋਲੀ ਨੂੰ ਵੀ ਯਾਰ ਥੋੜ੍ਹਾ ਨਾ ਆਪਣਾ ਢੋਲ ਵਾਹਵਾ ਕੁੱਟ ਮਾੜਾ ਜਿਹਾ, ਖੜਾਕ ਵਾਹਵਾ ਕਰ, ਕਿਉਂਕਿ ਸੁਰ ਸਾਰ ਉਹਦੇ ਮੈਂ ਵੇਖ ਲਏ, ਸੁਰ ਸਾਰ ਨਹੀਂ ਉਹਦੇ ਕੋਲ ਹੈਗੇ। ਕਿਉਂਕਿ ਢੋਲ ਦੀ ਥੋੜ੍ਹੀ ਜਿਹੀ ਇੰਨੀ ਕੁ ਚਲੋ ਜਾਣਕਾਰੀ ਹੈਗੀ ਹੈ ਵੀ ਚਲੋ ਉਹ ਪੁਰਾਣੇ, ਚਲੋ ਅੱਜ ਤੋਂ ਕਿੱਥੇ ਯਾਰ ਅਠਾਈ ਸਾਲ ਹੋ ਗਏ ਆ ਵੀ ਸਾਨੂੰ ਸਟੈਪਾਂ ਸਟੁੱਪਾਂ ਦਾ ਭੰਗੜਾ ਪਾਉਂਦੇ ਹੁੰਦੇ ਹਾਂ। ਹੁਣ ਤਾਂ ਦੇਸੀ ਅੰਗਰੇਜ਼ੀ ਸਾਰੇ ਪਾਈ ਫਿਰਦੇ ਆ। ਮੈਂ ਤਾਂ ਇੰਨਾ ਕੁ ਵਿਚਾਰੇ ਢੋਲੀ ਨੂੰ ਕਿਹਾ, ਮੈਂ ਕਿਹਾ ਥੋੜ੍ਹਾ ਨਾ ਕੁੱਟ ਇਹਨੂੰ ਮਾੜਾ ਥੋੜ੍ਹਾ ਜਿਹਾ ਨਾ ਖੜਾਕ ਜਿਹਾ ਕਰਕੇ ਅਤੇ ਤਰਜ਼ਾਂ ਤੁਰਜ਼ਾਂ ਚਲੋ ਤੂੰ ਕੀ ਲਾਉਣੀ ਆ। ਮੈਂ ਉਹਨੂੰ ਇਹ ਨਹੀਂ ਕਿਹਾ, ਮੈਂ ਕਿਹਾ ਵੀ ਥੋੜ੍ਹਾ ਇਹਨੂੰ ਕੁੱਟ। ਤੂੰ ਜਿਹੜਾ ਲਾਗੇ ਬੋਲੀਆਂ ਪਾਉਣ ਡਿਆ ਹੋਊ ਅਤੇ ਉਹ ਫੁਰਲਾ ਛੱਡਿਆ ਉਹਨੇ ਵੱਖਰਾ ਹੀ, ਉਹਨੇ ਹੁਣ ਫੁਰਲਾ ਛੱਡਿਆ। ਦੱਸ ਅਸੀਂ ਕੁੜੀ ਤੀਹ ਸਾਲ ਪਹਿਲਾਂ ਇਹ ਫੁਰਲੇ ਛੱਡ ਛੱਡੇ ਆ। ਹੂੰ ਅਤੇ ਉਹ ਮੈਨੂੰ ਉਲਟਾ ਸਗੋਂ ਸਮਝਿਆ ਵੀ ਉਹਨੇ ਵੀ ਸਾਡੇ ਕੋਈ ਨੁਕਸ ਕੱਢਦਾ ਢੋਲ ਦੇ ਵਿੱਚ ਜਾਂ ਸਾਡੇ ਕੰਮ 'ਚ। ਅਤੇ ਉਹ ਮੈਨੂੰ ਨਹੀਂ ਨਹੀਂ ਸਾਡਾ ਓਕੇ ਰਿਪੋਰਟ ਵਧੀਆ ਅਤੇ ਉਹ ਆ ਜੇ ਆ। ਮੈਂ ਕਿਹਾ ਨਹੀਂ ਵੀਰ, ਮੈਂ ਵੀ ਪਾਉਂਦਾ ਰਿਹਾ ਭੰਗੜਾ, ਪਾਉਂਦੇ ਰਹੇ ਹੋਗੇ ਕਿ ਹੋਰ ਦੱਸ ਵੀ ਤੂੰ ਇੱਥੇ ਆਇਆ ਸੋ ਪਿਆਰ ਸਤਿਕਾਰ ਬਣਾ। ਉਹਨੂੰ ਪਤਾ ਹੀ ਨਹੀਂ ਵੀ ਮੈਂ ਕੌਣ ਆ, ਕੀ ਆ। ਇਹ ਕਿਤੇ ਬਿਨਾਂ ਅੰਦਾਜ਼ਾ ਹੀ ਜਿਹੜਾ ਲੋਕ ਕਿਸੇ ਨੂੰ ਟੱਕਰ ਪੈਂਦੇ ਆ ਨਾ, ਪਤਾ ਤਾਂ ਕਰੋ ਪਹਿਲਾਂ ਬੰਦਾ ਅੱਗੇ ਹੈ ਕੌਣ ਆ। ਤੇਰਾ ਤਾਂ ਮੈਨੂੰ ਪਤਾ ਵੀ ਤੂੰ ਬੋਲੀਆਂ ਪਾਉਣਾ ਅਤੇ ਉਹ ਢੋਲੀ ਆ, ਤੈਨੂੰ ਮੇਰਾ ਕੀ ਪਤਾ ਮੈਂ ਸਿਵਲ 'ਚ ਫਿਰਨ ਡਿਆ। ਹੂੰ ਅਤੇ ਮੈਨੂੰ ਪਤਾ ਨਹੀਂ ਕਿਹੜਾ ਕੁ ਗੰਦਾ ਜਿਹਾ ਸਟੈਪ ਦਾ ਨਾਂ ਲੈ ਕੇ ਠੇਕਾ ਕਿ ਕਿਹੜਾ ਆਉਂਦਾ ਸੀ ਤੈਨੂੰ? ਮੈਂ ਕਿਹਾ ਠੇਕਾ ਟੂਕਾ ਠੇਕਾ ਟੂਕਾ ਤੇ ਪੈਲੀ ਪੂਲੀ ਦਾ ਆਉਂਦਾ ਹੁੰਦਾ, ਪਤਾ ਨਹੀਂ ਇਹ ਕਿਹੜਾ ਹੋਰ ਹੀ ਨਾਂ ਜਿਹਾ ਨੇ ਲੈ ਤਾ। ਨਾ ਕਦੀ ਸਟੈਪ ਦਾ ਨਾਂ ਸੁਣਿਆ, ਪਤਾ ਨਹੀਂ ਕਿਹੜਾ ਘਰੋਂ ਹੀ ਗੰਦਾ ਜਿਹਾ ਸਟੈਪ ਦਾ ਨਾਂ ਕੱਢ ਮਾਰਿਆ ਨੇ। ਉਹ ਮੈਂ ਕਿਹਾ ਭਰਾਵਾ, ਉਹ ਤੈਨੂੰ ਕੀ, ਇਹਨੂੰ ਪਿਆਰ ਨਾਲ ਮੈਂ ਸਮਝਾਉਣ ਡਿਆ ਵੀ ਢੋਲ ਵਜਾਓ, ਤੁਸੀਂ ਤੇ ਮੈਨੂੰ ਭੰਗੜਾ ਸਿਖਾਉਣ ਲੱਗ ਪਏ ਜੇ। ਦੋ ਹਜ਼ਾਰ ਪੰਜੀ ਵਾਲੇ ਮੈਨੂੰ ਭੰਗੜਾ ਸਿਖਾਉਣ ਲੱਗ ਪਏ ਆ, ਆਂਹਦੇ ਅਸੀਂ ਅਸੀਂ ਭੰਗੜੇ ਵਾਲੇ ਹਾਂ। ਮੈਂ ਅੱਛਾ ਜੀ। ਮੈਂ ਚੱਲ ਫਿਰ ਪੁੱਤ ਆ, ਫਿਰ ਹੁਣ ਤੈਨੂੰ ਮੈਂ ਦੱਸਦਾ ਸੁਰਤ ਵਾਲੇ ਦੇ ਕੀ ਹੁੰਦੇ ਆ, ਵਜਾ। ਨਾ ਤੇ ਉਹ ਮੇਰੀ ਝੂਮਰ ਨਾਲ, ਨਾ ਜੱਕਾ ਲੁੱਡੀ, ਜਿਹੜੇ ਮੇਨ ਹੁੰਦੇ ਆ ਧਮਾਲ, ਹੂੰ ਇਹਨਾਂ ਨਾਲ ਤੇ ਉਹਨੂੰ ਸਮਝ ਸੁਰ ਲੱਗਣ ਨਹੀਂ ਡਈ, ਐਵੇਂ ਢੋਲ ਕੁੱਟੀ ਜਾਂਦਾ। ਮੈਂ ਵੀ ਤੁਸੀਂ ਰੱਬ ਦਾ ਸ਼ੁਕਰਾਨਾ ਕਿਉਂ ਨਹੀਂ ਯਾਰ ਕਰਨ ਦੇ ਬੰਦੇ? ਕਿਉਂਕਿ ਜਿਹੜੇ ਤੁਸੀਂ, ਮੈਂ ਉਹਨਾਂ ਨੂੰ ਚਲੋ ਕੀ ਮੂੰਹ 'ਤੇ ਕਿਸੇ ਦੇ ਗਰੀਬ ਦੇ ਕਹਿਣਾ ਹੁੰਦਾ, ਮਾੜੀ ਗੱਲ ਆ। ਮੈਂ ਸੋਚਿਆ ਵੀ ਯਾਰ ਵੇਖ ਲਾ ਹਰ ਬੰਦੇ 'ਚ ਕਿੱਡੀ ਫਨ ਆ। ਸਹੀ ਪੁੱਛੋ ਤੇ ਮੈਂ ਵੀ ਤੁਸੀਂ ਆਹ ਗਰਮੀਆਂ ਦੇ ਵਿੱਚ ਦਿਨਾਂ ਵਿੱਚ ਤੁਹਾਨੂੰ ਵਿਆਹ ਮਿਲ ਗਿਆ, ਆਪਣੇ ਸਰਦਾਰ ਸੁਖਦੇਵ ਸਿੰਘ ਅਮੀਸ਼ਾ ਦੀ ਬੇਟੀ ਦਾ ਵਿਆਹ ਵਾ, ਸ਼ੁਕਰ ਕਰੋ ਗਰਮੀਆਂ 'ਚ ਵਿਆਹ ਲੱਭਦਾ ਕਿੱਥੇ ਆ। ਹੂੰ ਖਾਣ ਪਾਣ ਬਣਿਆ ਵਧੀਆ ਅਰਮਾਨ ਨਾਲ, ਉੱਥੇ ਦੋ ਤਿੰਨ ਹਜ਼ਾਰ ਰੁਪਈਏ ਥਾਲੀ ਰੋਟੀ ਖਾਣੀ ਆ। ਕਿਸੇ ਤੋਂ ਸੇ ਵੱਟਾਂ 'ਤੇ ਬਹਿ ਕੇ ਘਾਹ ਵੱਢਦੇ ਆ, ਘਰੋਂ ਪਰੌਂਠੀਆਂ ਬੰਨ੍ਹ ਕੇ ਖੜਨੀਆਂ ਦੋ ਚਾਰ ਨਾਲ। ਅਤੇ ਇਹ ਨਹੀਂ ਮਤਲਬ ਅਕਲ ਨਹੀਂ ਹੈਗੀ ਲੋਕਾਂ ਨੂੰ ਸਮਝ ਨੂੰ, ਕਿਹਨੂੰ ਸਿਖਾਊਂਗਾ ਅਕਲ, ਮੇਰੇ ਤਾਂ ਕੁੜੀਏ ਵਿਸ਼ੇ ਵਜਾਦੇ ਆ। ਉਹ ਮੇਰੇ ਨਾਲ ਬਹਿਸਬਾਜ਼ੀ ਕਰ ਬੈਠਾ, ਦੱਸ। ਉਹ ਮੈਂ ਕਿਹਾ ਭਰਾਵਾ, ਉਹ ਯਾਰ ਤੂੰ ਤਾਂ ਜੰਮਿਆ ਛੱਡ ਕੇ ਮੇਰੇ ਹਿਸਾਬ ਨਾਲ ਉੱਗਿਆ ਨਹੀਂ ਆ, ਅੱਖਾਂ ਨਹੀਂ ਉੱਗਣੀਆਂ ਹੋਣੀਆਂ ਜਿਹਨਾਂ ਦਿਨਾਂ 'ਚ ਅਸੀਂ ਆ ਦੂਰਦਰਸ਼ਨ ਜਲੰਧਰ 'ਤੇ ਸਟੇਜਾਂ 'ਤੇ ਭੰਗੜੇ ਪਾਉਂਦੇ ਰਹੇ ਹਾਂ। ਅਤੇ ਇੱਕ ਗੱਲ ਹੋਰ ਹੁੰਦੀ ਹੈ ਨਾ, ਜਿਹੜਾ ਬੰਦਾ ਕੋਈ ਪ੍ਰੋਫੈਸ਼ਨਲ 'ਚ ਹੋਵੇ ਨਾ ਬੰਦਾ, ਚਾਹੇ ਕੋਈ ਡਾਕਟਰ ਆ, ਚਾਹੇ ਕੋਈ ਕਿਸੇ ਮਸਲੇ ਦਾ ਹੋਵੇ, ਜਾਂ ਉਹ ਇਸ ਤਰ੍ਹਾਂ ਜਾਂ ਕੋਈ ਡਿਊਟੀ ਦਾ ਅਫਸਰ ਆ, ਜਾਂ ਕਿਸੇ ਦੇ ਡਿਊਟੀ 'ਤੇ ਜਾ ਕੇ ਕਈ ਵਿਖਾਉਣ ਪੈ ਜਾਂਦੇ ਆ ਵੀ ਯਾਰ ਮੇਰੇ 'ਚ ਆਹ ਕੁਆਲਿਟੀ ਆ, ਤੂੰ ਕਿਉਂ ਨਹੀਂ ਇਹ ਕਰਦਾ। ਜਾਂ ਕੋਈ ਸੀਨੀਅਰ ਡਾਕਟਰ ਕਿਸੇ ਹਸਪਤਾਲ 'ਚ ਚਲ ਜੇ ਅਤੇ ਉਹ ਦੂਜੇ ਹਸਪਤਾਲ ਦੇ ਨੁਕਸ ਕੱਢਦਾ, ਜੇ ਕੋਈ ਅਫਸਰ ਚਲ ਜੇ ਤਾਂ ਅਫਸਰਾਂ ਦੇ ਨੁਕਸ ਕੱਢਣ ਲੱਗ ਪੈਂਦਾ, ਜੇ ਉਹ ਕੋਈ ਮਸਲਾ। ਮੇਰਾ ਤਾਂ ਇਹੋ ਜਿਹਾ ਮਸਲਾ ਹੀ ਨਹੀਂ ਹੈਗਾ ਅਤੇ ਇਹੋ ਜਿਹੀ ਗੱਲ ਮੈਂ ਕੀਤੀ ਨਹੀਂ। ਇੱਕ ਹੁੰਦਾ ਬੰਦਾ ਆਪਣਾ ਆਪ ਵਿਖਾਉਂਦਾ, ਮੈਂ ਤਾਂ ਇਹੋ ਜਿਹੀ ਗੱਲ ਕੀਤੀ ਨਹੀਂ ਉਹਦੇ ਨਾਲ। ਮੈਂ ਤਾਂ ਮਜ਼ੇ ਨਾਲ ਅਰਮਾਨ ਅਸੀਂ ਜਾਗੋ ਵੇਖਣ ਡਏ, ਉਹਨੇ ਹੋਰ ਹੀ ਮੈਨੂੰ ਟੈਨਸ਼ਨ ਪਾ ਦਿੱਤੀ। ਹੁਣ ਅਸੀਂ ਟੈਨਸ਼ਨ ਦੇ ਮਰੀਜ਼ ਆ, ਬੜੇ ਆ ਕੁਛ ਦੇ ਮਰੀਜ਼ ਆ ਕਿ ਅਤੇ ਗੁੱਸਾ ਜਿਹਾ ਚੜ੍ਹਾ ਤਾ। ਮੈਂ ਚੰਗਾ ਫਿਰ ਪੁੱਤ ਪਾ ਫਿਰ ਹੁਣ ਭੰਗੜਾ, ਸ਼ੁਕਰ ਕਰ ਤੂੰ ਗਲੀਆਂ 'ਚ ਕੱਚ ਚੁਗਦੇ ਫਿਰਦਾ ਏਂ, ਤੁਰਮਾ ਨਾ ਵਿਆਹ ਟੌਰ ਦਾ ਵੇ ਰੋਟੀ ਪਾਣੀ ਖਾ। ਅਤੇ ਕਿਹੜੇ ਦੱਸਦਾ ਹਰ ਕੰਮ 'ਚ ਹੀ ਬਹਿਣਾ ਮੈਂ, ਮੇਰਾ ਤਾਂ ਪਤਾ ਨਹੀਂ ਕੀ ਸਿਆਪਾ ਈ, ਐਵੇਂ ਹੀ ਪੰਗਾ ਖੜ੍ਹਾ ਹੋ ਜਾਂਦਾ, ਕਰੀਏ ਕੀ। ਆਹ ਤੁਹਾਡੇ ਸਾਹਮਣੇ ਹੀ ਹੈਗੇ।
ਆ ਤੈਨੂੰ ਖਾਈਏ ਢੋਲੀ ਕਹਿੰਦੇ ਹੁੰਦੇ।
ਆ ਜਾ। ਮੈਂ ਤੈਨੂੰ ਉਦੋਂ ਕਿਹਾ ਸੀ ਤੇਰੇ ਪੁੱਤ ਤੁਸੀਂ ਜੰਮੇ ਵੀ ਨਹੀਂ ਉਦੋਂ। ਥੱਲੇ ਟੀਵੀ ਦਾ ਭੰਗੜਾ ਨਾ ਬਲੈਕ ਐਂਡ ਟੀਵੀ 'ਚ ਵੇਹਨੇ ਹੁੰਦੇ ਬਹਿ ਕੇ ਥੱਲੇ ਛੱਪੜਾਂ ਦੇ। ਉਦੋਂ ਤੁਹਾਡੇ ਭਰਾ ਨੇ ਮਨਮੋਹਨ ਵਾਰਸ ਨਾਲ
ਭਾਜੀ ਸਾਡਾ ਫਰਜ਼ ਨਹੀਂ ਜਿੱਤਣਾ, ਬਾਕੀ ਮੈਂ ਕਿਤੇ ਵੱਡਾ ਵਾ ਤੁਹਾਡੇ ਨਾਲੋਂ।
ਮੈਂ ਤੁਹਾਨੂੰ ਤਾਂ ਆਖਿਆ ਤੂੰ ਆ ਪਤਾ ਨਹੀਂ ਕਿਹੜਾ ਗੰਦਾ ਜਿਹਾ ਨਾਂ ਲੈ ਲਿਆ।
ਮੈਂ ਮੈਂ ਭਾਜੀ ਮੈਂ ਉਮਰ 'ਚ ਬਹੁਤ ਵੱਡਾ ਤੁਹਾਡੇ ਨਾਲੋਂ ਮੇਰਾ, ਹਾਂ, ਪਰ ਮੈਂ ਸਾਡਾ ਜਿ ਸਾਡਾ ਜਿੱਤਣਾ ਫਰਜ਼ ਨਹੀਂ ਇੱਥੇ।
ਉੱਥੇ ਭੰਗੜਾ ਜੀ ਕੀ ਨਾਂ ਲਿਆ ਉਹ ਸਾਡਾ ਪਤਾ ਕੀ ਹੁੰਦਾ?
ਸਰਦਾਰ ਸੁਖਦੇਵ ਸਿੰਘ ਹਮੇਸ਼ਾ ਪੂਰਾ ਪਰਿਵਾਰ, ਸਾਰੀ ਰਿਸ਼ਤੇਦਾਰੀ ਬੜਾ ਵਧੀਆ ਇੰਜੋਇਮੈਂਟ ਕਰਨ ਡਏ ਭੰਗੜੇ ਦਾ। ਢੋਲੀ ਨੇ ਦਿਮਾਗ ਖਰਾਬ ਕਰ ਦਿੱਤਾ। ਅਤੇ ਸਾਡੇ ਉਹ ਦੇਸ਼ਾਂ ਵਿਦੇਸ਼ਾਂ 'ਚ ਵੇਖੋ ਅਫਸਰ ਬੇਟੀ ਆ ਸਾਡੀ, ਭਾਣਜੀ ਲਾ ਲਓ, ਭਤੀਜੀ ਲਾ ਲਓ, ਸੁਖਦੇਵ ਸਿੰਘ ਹਮੇਸ਼ਾ ਦੀ ਬੇਟੀ, ਉਹ ਇੰਨਾ ਸੋਹਣਾ ਇੰਜੋਇਮੈਂਟ ਕਰਨ ਲਈ ਬੜਾ ਵਧੀਆ। ਹਾਲਾਂਕਿ ਵੇਖੋ ਬਾਹਰਲੇ ਧਰਤੀ ਤੋਂ ਰਹਿ ਕੇ ਵੀ ਕਿੱਡੀ ਪੰਜਾਬਣ ਜੀ, ਪੰਜਾਬੀ ਵਿਰਸੇ ਨਾਲ ਜੁੜੀ ਹੋਈ ਅਤੇ ਇੰਜੋਇਮੈਂਟ ਕਰਨ ਡਿਆ ਅਤੇ ਉਹ ਮਾਮਾ ਆਪਣੇ ਹੀ ਦੱਸਣ ਲੱਗ ਪਿਆ ਭੰਗੜੇ। ਅਤੇ ਉਹ ਵੇਖੋ ਇੱਕ ਆਪਣਾ ਗੁਰਸਾਹਿਬ ਸਿੰਘ ਭੁੱਲਰ ਦਾ ਬੇਟਾ, ਪਿੱਛੇ ਤਿੰਨ ਭੰਗੜੇ 'ਚ ਵੇਖੋ ਕਿੰਨੇ ਘੈਂਟ ਜਿਹੇ ਮੁੰਡੇ, ਬਾਹਰਲੇ ਅਮਰੀਕਾ ਕੈਨੇਡਾ ਦੇ ਵਸਨੀਕ ਮੁੰਡੇ। ਅਤੇ ਜਦੋਂ ਵੇਖਿਆ ਨਾ ਵੀ ਸਾਡਾ ਵੱਡਾ ਵੀਰ, ਅੰਕਲ ਘੱਟ ਹੀ ਆਂਦੇ ਮੈਨੂੰ, ਵੱਡਾ ਵੀਰ ਹੀ ਆਂਦੇ ਆ, ਤਾਇਆ ਤਾਂ ਬਹੁਤ ਦੂਰ ਦੀ ਗੱਲ ਆ। ਅਤੇ ਉਹ ਉਹਨਾਂ ਨੇ ਉਸੇ ਵੇਲੇ ਆਪਣੇ ਦੋ ਦੋ ਲੱਖ ਰੁਪਈਏ ਦੇ ਮੋਬਾਇਲ ਕੱਢ ਕੇ ਮੇਰੇ ਰਿਕਾਰਡਿੰਗਾਂ ਸ਼ੁਰੂ ਕਰਤੀਆਂ ਵੀ ਆਹ ਭੰਗੜਾ ਵੇਖੀਏ ਸਾਡੇ ਵੱਡੇ ਵੀਰ ਦਾ ਕਿੱਡਾ ਸੋਹਣਾ ਪਾਉਣ ਡਿਆ। ਅਤੇ ਨਾਲੇ ਤੁਹਾਨੂੰ ਇੱਕ ਅੱਗੇ ਪਹਿਲੀ ਪਹਿਲੀ ਕਤਾਰ ਕਰਦੇ ਰਹੀ ਨਾ, ਪਹਿਲੀ ਕਤਾਰ ਛੱਡ ਕੇ ਤਾਂ ਉੱਚਲੀ ਕਤਾਰ 'ਚ ਹੀ ਖਲੋਤੇ ਹੁੰਦੇ ਜੇ। ਆਹ ਵੇਖ ਲਓ, ਸਭ ਤੋਂ ਉੱਚੇ ਇਸ ਤਰ੍ਹਾਂ ਖਲੋਂਦੇ ਹੁੰਦੇ ਜੇ। ਇਹਦੇ ਹੂੰ ਇਸ ਤਰ੍ਹਾਂ ਖਲੋਂਦੇ ਰਹੇ ਜੇ ਅਸੀਂ। ਅਸੀਂ ਤੇ ਉੱਧਰ ਵੇਖ ਨਾਲ ਜਗਨੰਦਨ ਵੀ ਨਾਰਲੀ ਬਾਵਾ ਆਏ ਬਾਵਾ ਆਏ ਸੁੱਖਾ ਸਾਡਾ ਕਮਾਂਡੋ ਖਲਨਾਇਕ ਸੁਖਵਿੰਦਰ ਸੋਢੀ, ਆਹ ਆਪਣੇ ਦੋ ਭਿੱਖੀਵਿੰਡ ਦੇ ਮੁੰਡੇ ਮੇਜਰ ਵੀ। ਹੂੰ ਗੁਰਮੀਤ ਇੰਗਲੈਂਡ ਨਹੀਂ ਹੈਗਾ ਯਾਰ ਦਾ ਨਾ ਭੇਜਾ ਹੀ ਹੈਗਾ, ਇਹ ਦੋ ਬੰਦੇ ਨਹੀਂ ਹੈਗੇ ਮੇਰੇ।
ਬਾਰੀ ਬਰਛੀ ਕੱਟਣ ਗਿਆ ਸੀ, ਬਾਰੀ ਬਰਛੀ ਕੱਟਣ ਗਿਆ ਸੀ, ਖੱਟ ਲਿਆਂਦੇ ਪੌਣੇ ਵੇ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਦਿਨ ਖੁਸ਼ੀਆਂ ਦੇ, ਰੋਜ਼ ਨਹੀਂ ਆਉਣੇ ਦਿਨ ਖੁਸ਼ੀਆਂ ਦੇ। ਦੋ ਕਬੂਤਰ ਉੱਡਦੇ ਕਰਦੇ ਤੇਰੀ ਰਿੰਗ ਰਿੰਗ ਨੀ, ਤੂੰ ਮੰਗੀ ਮੈਂ ਹਾਜ਼ਰ ਕੀਤੀ ਸੋਨੇ ਦੀ ਜ਼ੰਜੀਰੀ ਨੀ, ਤੂੰ ਮੰਗੀ ਮੈਂ ਹਾਜ਼ਰ ਕੀਤੀ ਸੋਨੇ ਦੀ ਜ਼ੰਜੀਰੀ ਨੀ, ਤੂੰ ਮੰਗੀ ਮੈਂ ਹਾਜ਼ਰ ਕੀਤੀ। ਦੋ ਕਬੂਤਰ ਉੱਡਦੇ ਜਾਂਦੇ ਕਰਦੇ ਬੂਜਾ ਬੂਜਾ ਵੇ, ਤੂੰ ਮੰਗਿਆ ਮੈਂ ਹਾਜ਼ਰ ਕੀਤਾ ਸੋਨੇ ਦਾ ਖਰਬੂਜਾ ਵੇ, ਤੂੰ ਮੰਗਿਆ ਮੈਂ ਹਾਜ਼ਰ ਕੀਤਾ ਸੋਨੇ ਦਾ ਖਰਬੂਜਾ ਵੇ, ਤੂੰ ਮੰਗਿਆ ਮੈਂ ਹਾਜ਼ਰ ਕੀਤਾ ਸੋਨੇ ਦਾ ਖਰਬੂਜਾ ਵੇ, ਤੂੰ ਮੰਗਿਆ ਮੈਂ ਹਾਜ਼ਰ ਕੀਤਾ। ਵਿਆਹੀ ਕੁੜੀ ਨੇ ਕੀ ਨੱਚ ਲੈਣਾ, ਨੱਚੇ ਕੁੜੀ ਕੁਮਾਰੀ, ਤੇ ਵਿਆਹੀ ਕੁੜੀ ਦੇ ਦਿਲ ਸੁੱਕ ਜਾਂਦੇ।
ਉੱਥੇ ਇੱਕ ਸਤਿਕਾਰਯੋਗ ਆਂਟੀ ਜੀ ਕੋਈ ਰਿਟਾਇਰਡ ਹੋਏ ਮੈਨੂੰ ਲੱਗਦੇ ਕੋਈ ਯੂਨੀਵਰਸਿਟੀ 'ਚੋਂ, ਕੋਈ ਪਾਇਆ ਹੋਊਗਾ ਆਪਣੇ ਜਵਾਨੀ ਟਾਈਮ 'ਚ ਗਿੱਧਾ ਭੰਗੜਾ ਕਿਤੇ। ਅਤੇ ਉਹ ਜਦੋਂ ਇਹ ਕੰਮ ਜਦੋਂ ਉਹਨੇ ਵੇਖ ਲਏ ਵੀ ਇਹ ਮੁੰਡਾ ਇਸ ਤਰ੍ਹਾਂ ਭੰਗੜਾ ਪਾਉਣ ਡਿਆ, ਅਤੇ ਮੈਨੂੰ ਕਹਿੰਦੀ, ਬੇਟਾ ਤੈਨੂੰ ਝੂਮਰ ਆਉਂਦੀ ਹੈ? ਮੈਂ, ਆਂਟੀ ਹੁਣੇ ਆਪਾਂ ਝੂਮਰਾਂ ਪਾ ਦਿੰਦੇ ਹਾਂ। ਮੈਂ ਝੂਮਰ ਇਹੋ ਜਿਹੀ ਪਾਊਂ ਅਤੇ ਚਲੋ ਹੁਣ ਆਪਣੇ ਹਿਸਾਬ ਨਾਲ ਮੰਜੇ 'ਤੇ ਬੈਠੇ। ਮੈਂ, ਆਂਟੀ ਮੈਂ ਝੂਮਰ ਪਾਊਂ, ਮੇਰੀ ਝੂਮਰ ਵੇਖ ਕੇ ਤੁਸੀਂ ਨਾ ਝੂਮਣ ਲੱਗ ਪਿਓ ਮੰਜੇ ਤੋਂ ਉੱਠ ਕੇ, ਅਤੇ ਤਾਂ ਆਖਿਓ।
ਮੈਂ ਆਂਟੀ ਮੈਂ ਇਹੋ ਜਿਹੀ ਝੂਮਰ ਪਾਊਂ, ਤੁਸੀਂ ਮੰਜੇ ਤੋਂ ਨਾ ਉੱਠ ਕੇ ਝੂਮਰਾਂ ਪਾਉਣ ਲੱਗ ਪਓਗੇ ਹੁਣੇ ਤੇ ਤਾਂ ਆਖਿਓ। ਫਿਰ ਮੈਂ ਪਾਈ ਝੂਮਰ, ਆੜੀ ਉਂਗਲ ਜਿਹੀ ਕੀਤੀ, ਮੈਂ ਉਹ ਆਂਟੀ ਨੂੰ ਕੀਤੀ। ਚਲੋ ਬਹੁਤ ਸਤਿਕਾਰਯੋਗ ਨੇ, ਉਹਨਾਂ ਨੂੰ ਸਮਝ ਸੀ ਗਿੱਧੇ ਭੰਗੜੇ ਦੀ, ਆਪਣੀ ਜਵਾਨੀ ਟਾਈਮ ਆ ਗਿਆ ਉਹਨਾਂ ਨੂੰ ਵੀ ਯਾਦ ਆ। ਉਂਗਲ ਜਿਹੀ ਮੈਂ ਉਹਨਾਂ ਨੂੰ ਕੀਤੀ, ਪੈ ਗਈ ਝੂਮਰ। ਸਿੱਧੂ ਮੇਰਾ ਵੀਰ ਆਂਹਦਾ ਹੁੰਦਾ ਨਾ, ਕੁਛ ਸਮੇਂ ਲਈ ਕੀ ਹਥਿਆਰ ਛੱਡੇ, ਕੁਛ ਕੁ ਸਮੇਂ ਲਈ ਵਹਿਮ ਪਾ ਲਿਆ ਲੋਕਾਂ ਨੇ, ਦਬ ਗਿਆ ਜੱਟ, ਵਹਿਮ ਪਾ ਲਿਆ ਲੋਕਾਂ ਨੇ। ਸਿੱਧੂ ਵੀਰ, ਇੱਥੇ ਤੇ ਮੇਰੇ ਥਾਂ ਥਾਂ 'ਤੇ ਵਿਸ਼ੇ ਹੀ ਕਿੱਥੇ ਕਿੱਥੇ ਵਹਿਮ ਕੱਢੂੰਗਾ ਲੋਕਾਂ ਦੇ। ਮੈਨੂੰ ਲੱਗਦਾ ਹੁਣ ਭੰਗੜੇ 'ਚ ਵੀ ਕੱਢਣੇ ਪੈਣੇ ਆ। ਛੱਡੇ ਨੂੰ ਬੜਾ ਚਿਰ ਹੋ ਗਿਆ, ਮੈਨੂੰ ਕਹਿੰਦਾ ਰਿਹਰਸਲਾਂ ਰੁਹਸਲਾਂ ਮਾਰਨੀਆਂ ਪੈਣੀਆਂ ਫੇਰ ਦੁਬਾਰਾ। ਅਤੇ ਬਾਕੀ ਵੀਰੋ ਮੈਸੇਜ ਇਹ ਆ, ਮੈਂ ਸਾਰੇ ਕੰਮ ਵੈਸੇ ਛੱਡੇ ਆ, ਥੋੜ੍ਹੇ ਥੋੜ੍ਹੇ ਕਰਦਾ ਵੀ ਰਹਿੰਦਾ, ਬਾਕੀ ਵਹਿਮ ਨਾ ਪਾਲੋ, ਵਹਿਮ ਕੱਢਣ ਨੂੰ ਆਪਾਂ ਬੈਠੇ ਜੇ ਲੋਕਾਂ ਦੇ। ਅਤੇ ਹੁਣ ਮੈਸੇਜ ਮੇਰਾ ਲਾਸਟ 'ਤੇ ਹੁੰਦਾ ਜੇ ਕੋਈ ਇੱਕ ਮਾੜਾ ਜਿਹਾ ਸੁਣ ਲਿਆ ਕਰੋ ਚਾਹੀਦਾ, ਮਰਜ਼ੀ ਤੁਹਾਡੀ ਆ, ਫਾਇਦਾ ਤੁਹਾਡਾ, ਮੇਰਾ ਕੋਈ ਨਹੀਂ ਇਹਦੇ 'ਚ, ਮੈਨੂੰ ਕੋਈ ਤਨਖਾਹ ਨਹੀਂ ਲੱਗੀ ਤੁਹਾਡੀ। ਅਤੇ ਮੈਸੇਜ ਇਹ ਆ, ਗਿੱਧਾ ਭੰਗੜਾ ਸਵੇਰੇ ਸ਼ਾਮ ਜਦੋਂ ਟਾਈਮ ਮਿਲਦਾ ਮਿਊਜ਼ਿਕ ਲਾਓ, ਇੰਜੋਇਮੈਂਟ ਕਰੋ, ਨਾਲੇ ਇਹਦੇ ਨਾਲ ਮਾਇੰਡ ਤੁਹਾਡਾ ਸੈੱਟ ਹੋ ਜਾਊਗਾ, ਦਿਮਾਗ ਸੈੱਟ ਹੋ ਜਾਊਗਾ ਕਿ ਮਾਇੰਡ ਕਿੱਥੇ ਹੋਣਾ ਤੁਹਾਡਾ, ਦਿਮਾਗ ਸੈੱਟ ਹੋਊਗਾ, ਫਰੈਸ਼ ਹੋਊਗਾ, ਤਾਜ਼ਾ ਹੋਊਗਾ, ਐਕਸਰਸਾਈਜ਼ ਹੋਊਗੀ, ਇੱਕ ਸੈ ਇੱਕ ਸੈਰਾਂ ਤੋਂ ਬਚੋਗੇ। ਸਾਰਿਆਂ ਨੂੰ ਸਲਾਹ ਵਾ, ਲੇਡੀਜ਼ ਜੈਂਟਸ ਸਭ, ਮੁੰਡੇ ਕੁੜੀਆਂ ਬਜ਼ੁਰਗ ਸਭ ਕੁਛ ਹੀ, ਬੰਦੇ ਬੁੜੀਆਂ। ਇੱਕ ਤਾਂ ਸਵੇਰੇ ਸਵੇਰੇ ਬਾਂਦਰਾਂ ਤੋਂ ਬਚੋਗੇ, ਬਾਂਦਰ ਤੋਂ ਨਾ ਮੂੰਹ ਪੜਾਵਿਓ ਕਿਤੇ ਰਾਹ 'ਚ ਜਾਂਦੇ। ਅਤੇ ਇਹ ਕਰਕੇ ਚਲੋ ਜਿੱਥੇ ਮੌਕਾ ਬਣਦਾ ਸੈਰ ਦਾ ਉਹ ਵੀ ਲਾ ਲਓ, ਮੈਂ ਇਹ ਨਹੀਂ ਤੁਹਾਨੂੰ ਆਂਦਾ ਵੀ ਨਾ ਕਰੋ। ਅਤੇ ਪਰ ਸਭ ਤੋਂ ਵਧੀਆ ਐਕਸਰਸਾਈਜ਼ ਦਾ, ਸਭ ਤੋਂ ਦੁਨੀਆ ਦਾ ਨੰਬਰ ਇੱਕ ਜੇ ਐਕਸਰਸਾਈਜ਼, ਮਿਊਜ਼ਿਕ ਲਾਓ, ਭੁੜਕੋ, ਜ਼ਰੂਰੀ ਨਹੀਂ ਵੀ ਐਕਸ਼ਨ ਆਉਣੇ ਚਾਹੀਦੇ ਆ। ਅਸੀਂ ਉਹ ਵਿਆਹ ਵਾਲਾ ਭੂਤ ਭੰਗੜਾ ਵੀ ਆਉਂਦਾ ਏ ਸਾਨੂੰ, ਇਹ ਨਾ ਸਮਝੋ ਅਸੀਂ ਇਹ ਆਉਂਦਾ ਸਾਨੂੰ, ਭੂਤ ਭੰਗੜੇ ਵੀ ਆਉਂਦੇ ਜੇ, ਸਾਰੇ ਕੁਛ ਹੀ ਆਉਂਦੇ।
ਐ ਉਹ ਵਿੱਚ ਜੇ ਵੇਖ ਵੇ ਬੈਠਾ ਬਾਵਾ ਕੈਨੇਡਾ। ਇਹ ਬਾਵਾ ਕੈਨੇਡਾ ਵਾਲਾ ਨਾ ਜਿਹੜਾ ਇੱਕ ਭੰਗੜਾ ਪੈਂਦਾ ਤੇ ਉਹ ਗਾਣਾ ਬੜਾ ਵਧੀਆ, ਇਹਦੇ ਪਿੱਛੋਂ ਆਵਾਜ਼ ਮਾਰਨੀ ਪੈਂਦੀ, ਹੋਏ ਹੋਏ ਦੀ ਕਰੇ, ਬਸ ਹੋਏ ਬੜਾ ਕਰੇ, ਹੋਏ ਹੋਏ, ਮੇਰੇ ਕੰਨ ਜਿਹੇ ਕਰੇ, ਕੀ ਕਰਨ ਡਿਆ ਪਿੱਛੇ ਅਤੇ ਉਹ ਵੀ ਦੱਸਾਂਗੇ, ਗੱਲ ਹੈਗੀ ਉਹ ਵੀ। ਅਤੇ ਸੁਨੇਹਾ ਇਹੋ ਹੀ ਤੁਹਾਨੂੰ ਦੇਤਾ ਵਾ ਵੀ ਐਕਸਰਸਾਈਜ਼ ਕਰੋ, ਵਧੀਆ ਰੱਖੋ, ਤੰਦਰੁਸਤ ਰੱਖੋ, ਨੈਚੁਰਲ ਕੰਮ ਕਰੋ, ਕੁਦਰਤੀ ਜਿਹੜੇ ਕੰਮ ਹੁੰਦੇ ਆ। ਭੰਗੜਾ ਵੀ ਇੱਕ ਕੁਦਰਤੀ ਆ ਐਕਸਰਸਾਈਜ਼ ਆ, ਕੋਈ ਜ਼ਰੂਰੀ ਨਹੀਂ ਆ ਵੀ ਇਹ ਕੰਮ ਇੱਦਾਂ ਕਰਨਾ। ਇਹਦੇ ਨਾਲ ਨੈਚੁਰਲ ਤੁਹਾਡਾ ਸਰੀਰ ਬਣਨਾ, ਚੁਸਤੀ ਫੁਰਤੀ ਆਉਣੀ, ਮਾਈਂਡ ਸੈੱਟ ਹੋਣਾ, ਸਭ ਕੁਛ ਹੋਣਾ, ਦਿਮਾਗ ਹੀ ਸੈੱਟ ਹੋ ਜਾਣਾ ਤੁਹਾਡਾ, ਸੈੱਟ ਹੋ ਜਾਣਾ ਤੁਹਾਡਾ। ਤੇ ਕਰਿਆ ਕਰੋ ਜਿਹੜਾ ਫੋਲੋ ਜਿਹਾ ਕਰਦੇ ਹੁੰਦੇ, ਮੈਨੂੰ ਫੋਲੋ ਕਰੋ, ਮੇਰੇ ਮਤਲਬ ਮੈਨੂੰ ਫੋਲੋ ਕਰੋ, ਚੈਨਲ ਚੂਨਲ ਨਾ ਕਰੋ, ਮੈਨੂੰ ਮਤਲਬ ਮੈਨੂੰ ਫੜਿਆ ਕਰੋ। ਫੋਲੋ ਦਾ ਮਤਲਬ ਵੀ ਮੇਰਾ ਧਿਆਨ ਰੱਖਿਆ ਕਰੋ, ਮੇਰੇ ਨਾਲ ਤੁਰੇ ਤੁਰੇ ਫਿਰ ਕਰੋ, ਸੈੱਟ ਹੋ ਜਾਓਗੇ। ਕਰ ਦੂੰ ਮੈਂ ਸੈੱਟ, ਮੈਨੂੰ ਮਾੜਾ ਟਾਈਮ ਕੰਮ ਬੜੇ ਅਜੇ, ਮੇਰੇ ਮਿਸਤਰੀ ਮੁਸਤਰੀ ਹੋਰ ਬੜੇ ਕੰਮ ਧੰਦੇ ਬੜੇ। ਮੈਨੂੰ ਇਹ ਵਿਹਲਾ ਹੋ ਲੈਣ ਦਿਓ, ਮੁੜ ਕੇ ਵੇਖਿਓ ਆਪਾਂ ਇੱਧਰ ਆ ਕੀ ਕਰਦੇ ਜੇ। ਜੇ ਇੱਧਰਲੇ ਬੰਨੇ ਆ ਗਏ ਨਾ ਚੈਨਲਾਂ ਚੂਨਲਾਂ ਦੇ, ਇੱਧਰ ਵੀ ਅਸੀਂ ਫਿਰ ਕਤਾਰ ਇੱਕ ਹੀ ਆ ਨਾ। ਸਾਡਾ ਪੰਗਾ ਹੈ ਵੀ ਅਸੀਂ ਨੇ ਵੀ ਅਸੀਂ ਦੂਜੇ ਥਾਂ 'ਤੇ ਖੜ੍ਹ ਨਹੀਂ ਸਕਦੇ। ਆਪਣੀ ਇਹ ਆਦਤ ਆ ਨਾ ਵੀ ਨੰਬਰ ਇੱਕ 'ਤੇ ਖਲੋਣਾ, ਭਾਵੇਂ ਵਿਸ਼ਾ ਕੋਈ ਵੀ ਹੋਵੇ।
ਉਹ ਫੀਲਿੰਗ ਜੀ ਚੜ ਗਈ ਜਵਾਨ ਹੋਣ ਦੀ, ਪਬਜੀ ਤੋਂ ਮਾੜੀ ਤੋੜ ਤੇਰੇ ਫੋਨ ਦੀ। ਉਹ ਜੱਟ ਦੇ ਕਰਾਊਡ ਵਿੱਚ ਜਿੰਨੇ ਸਿਰ ਫਿਰੇ ਨੇ, ਸ਼ੌਂਕੀਆ ਮੰਡੀਰ ਸਾਰੀ ਤੌੜੀ ਲਾਉਣ ਦੀ। ਸ਼ੌਂਕੀਆ ਮੰਡੀਰ ਸਾਰੀ ਤੌੜੀ ਲਾਉਣ ਦੀ। ਕੀਤੀ ਨੀ ਨਜਾਇਜ਼ ਹਵਾ ਖੋਰੀ ਕਿਸੇ ਤੇ, ਕੀਤੀ ਨੀ ਨਜਾਇਜ਼ ਹਵਾ ਖੋਰੀ ਕਿਸੇ ਤੇ, ਪਾਪ ਪੁੰਨ ਦਾ ਹਿਸਾਬ ਨਾਲੋਂ ਨਾਲ ਰੱਖਿਆ। ਜੁੱਤੀ ਨਾਲ ਰੱਖੇ ਹੋਏ ਨੇ ਵੈਰੀ ਜੱਟ ਨੇ, ਵਹਿਮ ਦਾ ਇਲਾਜ ਪੀਜੀਆਈ ਵੀ ਨਹੀਂ ਹੁੰਦਾ, ਆਪਾਂ ਕੱਢਾਂਗੇ ਜ਼ਰੂਰ ਜੀ ਨੇ ਪਾਲ ਰੱਖਿਆ।
ओ तिरछे तिरछे तुम मूछों के बाल क्यों रखते हो? चलो ये बताओ, चलो ये बताओ, हर वक्त आंख तुम लाल क्यों रखते हो? चलो ये बताओ। ओ कुछ नहीं हुआ मैडम, घुस गई आंख में मक्खी है, टीजर ही ਵੇਖਿਆ ਹੈ, ਪਿਕਚਰ ਤਾਂ ਬਾਕੀ ਹੈ। ਟੀਜ਼ਰ ਹੀ ਵੇਖਿਆ ਹੈ, ਪਿਕਚਰ ਤਾਂ ਬਾਕੀ ਹੈ।